ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਕੋਲ ਸੁਦਾਗਰ ਸਿੱਖ ਆਇਆ। ਆਣ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਦੇਸਾਂ ਵਿਦੇਸਾਂ ਵਿੱਚ ਜਾਂਦਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਇਹੋ ਜਿਹੀ ਬਾਣੀ ਦਿਓ ਜਿਸ ਦੇ ਪੜ੍ਹਨ ਨਾਲ ਜਿਹੜੇ ਚੋਰ ਉਚੱਕੇ, ਭੂਤ ਪ੍ਰੇਤ ਬਲਾਵਾਂ ਨੇ, ਨਾਲੇ ਜਿਹੜਾ ਮੇਰੇ ਮਨ ਵਿੱਚ ਡਰ ਹੈ ਉਹ ਵੀ ਖਤਮ ਹੋ ਜਾਵੇ। ਕੋਈ ਇਹੋ ਜਿਹਾ ਸ਼ਬਦ ਦਿਓ, ਕੋਈ ਇਹੋ ਜਿਹੀ ਬਾਣੀ ਦਿਓ। ਉਸ ਵੇਲੇ ਗੁਰੂ ਅਰਜਨ ਦੇਵ ਜੀ ਭਾਈ ਗੁਰਦਾਸ ਕੋਲੋਂ ਗੁਰਬਾਣੀ ਲਿਖਾ ਰਹੇ ਸਨ ਤੇ ਬਾਣੀ ਸੀ ਕੀਰਤਨ ਸੋਹਿਲਾ ਸਾਹਿਬ ਦੀ। ਉਸ ਵੇਲੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਭਾਈ, ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਿਆ ਕਰੋ, ਇਹ ਬਾਣੀ ਪੜ੍ਹ ਕੇ ਸੌਂ ਜਾਇਆ ਕਰੋ, ਤੁਹਾਡੇ ਧਨ ਤਨ ਦੀ ਰੱਖਿਆ ਗੁਰੂ ਮਹਾਰਾਜ ਆਪ ਕਰਨਗੇ। ਹੋਰ ਭੂਤ ਪ੍ਰੇਤ ਬਲਾਵਾਂ ਤੋਂ ਡਰਨ ਦੀ ਲੋੜ ਨਹੀਂ, ਹੋਰ ਜੋ ਕੁਝ ਵੀ ਹੈ ਉਸ ਤੋਂ ਡਰਨ ਦੀ ਲੋੜ ਨਹੀਂ। ਗੁਰੂ ਸਾਹਿਬ ਦਾ ਸ਼ਬਦ ਹੈ, ਗੁਰੂ ਸਾਹਿਬ ਆਪ ਗੁਰਬਾਣੀ ਰੂਪ ਹੋ ਕੇ ਤੁਹਾਡੀ ਮਦਦ ਕਰਿਆ ਕਰਨਗੇ। ਕੀਰਤਨ ਸੋਹਿਲਾ ਦੀ ਬਾਣੀ ਸ਼ਰਧਾ ਨਾਲ ਪੜ੍ਹ ਕੇ ਸੌਂ ਜਾਇਆ ਕਰੋ, ਗੁਰੂ ਸਾਹਿਬ ਤੁਹਾਡੀ ਰੱਖਿਆ ਆਪ ਕਰਨਗੇ। ਜੇ ਕਿਸੇ ਨੂੰ ਭੂਤਾਂ ਪ੍ਰੇਤਾਂ ਤੋਂ ਡਰ ਲੱਗਦਾ ਜਾਂ ਕਿਸੇ ਨੂੰ ਰਾਤ ਨੂੰ ਸੌਣ ਲੱਗਿਆਂ ਦੱਬਾ ਪੈਂਦਾ ਜਾਂ ਹੋਰ ਕਿਸੇ ਪ੍ਰਕਾਰ ਤੇ ਡਰ ਮਨ ਵਿੱਚ ਨੇ, ਚਿੰਤਾਵਾਂ ਨੇ, ਗੁਰੂ ਸਾਹਿਬ ਨੇ ਆਖਿਆ, ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਕੇ ਗੁਰੂ ਤੇ ਭਰੋਸਾ ਕਰਕੇ ਸੌਂ ਜਾਇਆ ਕਰੋ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡੀ ਚਿੰਤਾ ਗੁਰੂ ਸਾਹਿਬ ਨੂੰ ਆਪ ਹੈ। ਪਖੰਡੀਆਂ ਕੋਲ ਜਾਣ ਦੀ ਲੋੜ ਨਹੀਂ, ਧਾਗੇ ਤਵੀਤਾਂ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੇ ਜਾਦੂ ਟੂਣੇ ਜਾਂ ਕਾਲੇ ਇਲਮ ਵਾਲਿਆਂ ਕੋਲ ਜਾਣ ਦੀ ਲੋੜ ਨਹੀਂ।
ਗੁਰੂ ਕੀ ਬਾਣੀ ਦਾ ਆਸਰਾ ਲਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।